ਕੇ ਕਿਸਾਨਾਂ ਦੀਆਂ ਤਿਆਰੀਆਂ ਪੂਰੀਆਂ ਨਜ਼ਰ ਆ ਰਹੀਆਂ ਨੇ। ਸੜਕੀ ਤੇ ਰੇਲ ਆਵਾਜਾਈ ਵੀ ਕਿਸਾਨਾਂ ਦੇ ਵੱਲੋਂ ਠੱਪ ਕੀਤੀ ਜਾਵੇਗੀ। ਬਾਜ਼ਾਰਾਂ ਨੂੰ ਵੀ ਬੰਦ ਰੱਖਿਆ ਜਾਵੇਗਾ। ਕੱਲ ਸਵੇਰੇ ਸੱਤ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਬੰਦ ਰਹੇਗਾ। ਕੱਲ ਪੀਆਰਟੀਸੀ ਬੱਸਾਂ ਦਾ ਵੀ ਸਵੇਰੇ ਦਸ ਤੋਂ ਸ਼ਾਮ ਚਾਰ ਵਜੇ ਤੱਕ ਚੱਕਾ ਜਾਮ ਰਹੇਗਾ। ਸਿਰਫ ਐਮਰਜੈਂਸੀ ਸੇਵਾਵਾਂ ਹੀ ਬਹਾਲ ਰਹਿਣਗੀਆਂ। ਵਿਆਹ ਵਾਲੀਆਂ ਗੱਡੀਆਂ ਨੂੰ ਨਹੀਂ ਰੋਕਿਆ ਜਾਵੇਗਾ। ਕਿਸਾਨਾਂ ਦੇ ਵੱਲੋਂ ਵੀ ਸਾਫ਼ ਕਿਹਾ ਗਿਆ ਕਿ ਵਿਆਹ ਵਾਲੀਆਂ ਗੱਡੀਆਂ ਨੂੰ ਨਹੀਂ ਰੋਕਿਆ ਜਾਵੇਗਾ। ਇੰਟਰਵਿਊ ਤੇ ਜਾਣ ਵਾਲੇ ਨੌਜਵਾਨਾਂ ਨੂੰ ਵੀ ਨਹੀਂ ਰੋਕਿਆ ਜਾਵੇਗਾ। ਐਸਜੀਪੀਸੀ ਨੇ ਵੀ ਪੰਜਾਬ ਬੰਦ ਨੂੰ ਸਮਰਥਨ ਦਿੱਤਾ ਹੈ ਤੇ ਖਬਰ ਸਿੱਧੇ ਤੌਰ ਤੇ ਜਿੱਥੇ ਕਿ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ, ਉੱਥੇ ਆਮ ਜਨਤਾ ਦੇ ਨਾਲ, ਆਮ ਲੋਕਾਂ ਦੇ ਨਾਲ ਵੀ ਜੁੜੀ ਹੋਈ ਹੈ। ਤੇ ਅਸੀਂ ਇਹੀ ਦਰਸ਼ਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਾਂਗੇ ਕਿ ਜੇਕਰ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੰਮ ਨਹੀਂ ਹੈ, ਕੋਈ ਐਮਰਜੈਂਸੀ ਨਹੀਂ ਹੈ, ਤਾਂ ਘਰਾਂ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕੀਤਾ ਜਾਵੇ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਜੇਕਰ ਤੁਸੀਂ ਘਰਾਂ ਤੋਂ ਬਾਹਰ ਨਿਕਲਦੇ ਹੋ ਜਾਂ ਕਿਤੇ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਜ਼ਰੂਰ ਫਿਰ ਖੱਜਲ ਖੁਆਰੀ ਦਾ, ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜਿੱਥੇ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਵੀ ਇਸ ਬੰਦ ਦੀ ਹਮਾਇਤ ਕੀਤੀ ਗਈ ਹੈ। ਤਾਂ ਪੰਜਾਬ ਬੰਦ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਤਿਆਰੀਆਂ ਮੁਕੰਮਲ ਕਰਨਾ ਜੋ ਕਿ ਦਾਅਵਾ ਕੀਤਾ ਗਿਆ। ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਵੀ ਦੇ ਰਹੇ ਹਾਂ ਕਿ ਕਿਹੜੀਆਂ-ਕਿਹੜੀਆਂ ਸੇਵਾਵਾਂ ਤੇ ਇਸ ਬੰਦ ਦਾ ਅਸਰ ਪਵੇਗਾ। ਸਵੇਰੇ ਸੱਤ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜੋ ਕਿ ਬੰਦ ਦੀ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ ਕਿਸਾਨੀ ਮੰਗਾਂ ਨੂੰ ਲੈ ਕੇ, ਤਾਂ ਸਵੇਰੇ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲ, ਬੱਸਾਂ, ਆਟੋ ਟੈਕਸੀਆਂ ਜੋ ਕਿ ਬੰਦ ਰਹਿਣਗੀਆਂ। ਇਸ ਤੇ ਸਿੱਧੇ ਤੌਰ ਤੇ ਇਸ ਬੰਦ ਦਾ ਜੋ ਕਿ ਅਸਰ ਪਵੇਗਾ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਸੜਕੀ ਆਵਾਜਾਈ ਇਸ ਦੇ ਨਾਲ ਸਿੱਧੇ ਤੌਰ ਤੇ ਪ੍ਰਭਾਵਿਤ ਹੋਵੇਗੀ। ਜੇਕਰ ਤੁਸੀਂ ਅਜਿਹਾ ਕੋਈ ਪਲਾਨ ਕਰ ਰਹੇ ਹੋ ਜਾਣ ਦਾ ਕਿਤੇ, ਤਾਂ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਾਰੀਆਂ ਦੁਕਾਨਾਂ ਬੰਦ ਰਹਿਣਗੀਆਂ। ਜੇਕਰ ਤੁਸੀਂ ਸੋਚ ਰਹੇ ਹੋ ਕੋਈ ਸ਼ਾਪਿੰਗ ਕਰਨੀ ਹੈ, ਕੋਈ ਸਮਾਨ ਖਰੀਦਣ ਜਾਣਾ, ਤਾਂ ਫਿਰ ਵੀ ਤੁਹਾਨੂੰ ਜ਼ਰੂਰ ਇਸ ਤੇ ਵਿਚਾਰ ਕਰਨਾ ਚਾਹੀਦਾ, ਕਿਉਂਕਿ ਸਾਰੀਆਂ ਦੁਕਾਨਾਂ ਵੀ ਪੰਜਾਬ ਬੰਦ ਦੇ ਦੌਰਾਨ ਬੰਦ ਰਹਿਣਗੀਆਂ। ਸਬਜ਼ੀ ਮੰਡੀਆਂ ਵੀ ਬੰਦ ਰਹਿਣਗੀਆਂ, ਕਿਉਂਕਿ ਇਹ ਇਹ ਵੀ ਆਪਣੇ ਆਪ ਦੇ ਵਿੱਚ ਲੋਕਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਜਾ ਕੇ ਜਿਹੜੀ ਕਿ ਸਬਜ਼ੀ ਮੰਡੀ ਤੋਂ ਲਿਆਂਦੀ ਜਾਵੇ, ਪਰ ਕੱਲ ਤੁਹਾਨੂੰ ਥੋੜਾ ਗੁਰੇਜ਼ ਹੀ ਕਰਨਾ ਚਾਹੀਦਾ, ਕਿਉਂਕਿ ਸਬਜ਼ੀ ਮੰਡੀਆਂ ਜੋ ਬੰਦ ਰਹਿਣਗੀਆਂ। ਸਰਕਾਰੀ ਤੇ ਪ੍ਰਾਈਵੇਟ ਦਫ਼ਤਰ ਵੀ ਇਸ ਬੰਦ ਦੇ ਦੌਰਾਨ ਜੋ ਕਿ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਬੰਦ ਰਹਿਣਗੇ। ਪੈਟਰੋਲ ਪੰਪ, ਗੈਸ ਪੰਪ ਵੀ ਬੰਦ ਰਹਿਣਗੇ। ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਾਣਕਾਰੀ ਹੈ ਦਰਸ਼ਕਾਂ ਦੇ ਨਾਲ ਜੁੜੀ ਹੋਈ ਕਿ ਜੇਕਰ ਤੁਹਾਨੂੰ ਲੱਗ ਰਿਹਾ ਕਿ ਬਹੁਤ ਤੁਹਾਡੇ ਵਾਹਨਾਂ ਦੇ ਵਿੱਚ, ਗੱਡੀਆਂ ਦੇ ਵਿੱਚ ਪੈਟਰੋਲ ਡੀਜ਼ਲ ਬਹੁਤ ਘੱਟ ਬਚਿਆ, ਤਾਂ ਅੱਜ ਹੀ ਤੁਸੀਂ ਉਹ ਪਵਾ ਸਕਦੇ ਹੋ। ਕੱਲ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਜੇਕਰ ਤੁਸੀਂ ਤੇਲ ਪਾਉਣ ਜਾਓਗੇ ਤਾਂ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਐਮਰਜੈਂਸੀ ਸੇਵਾਵਾਂ ਨੂੰ ਬਿਲਕੁਲ ਛੋਟ ਹੋਵੇਗੀ। ਕੋਈ ਐਂਬੂਲੈਂਸ ਹੈ ਜਾਂ ਕਿਸੇ ਦੀ ਕੋਈ ਐਮਰਜੈਂਸੀ ਹੈ ਤਾਂ ਉਹਨਾਂ ਨੂੰ ਨਹੀਂ ਰੋਕਿਆ ਜਾਵੇਗਾ। ਇਹ ਵੀ ਇਸ ਦੇ ਵਿੱਚ ਬਿਲਕੁਲ ਸਪਸ਼ਟ ਕੀਤਾ ਗਿਆ ਹੈ। ਜੋ ਵਿਆਹ ਸਮਾਗਮ, ਕਿਉਂਕਿ ਵਿਆਹਾਂ ਦਾ ਵੀ ਸੀਜ਼ਨ ਚੱਲ ਰਿਹਾ ਲਗਾਤਾਰ ਪੰਜਾਬ ਦੇ ਵਿੱਚ, ਤਾਂ ਵਿਆਹ ਸਮਾਗਮ ਨੂੰ ਲੈ ਕੇ ਕੋਈ ਬਰਾਤ ਜਾ ਰਹੀ ਹੈ, ਕਿ ਵਿਆਹ ਤੇ ਸ਼ਾਮਲ ਹੋਣ ਦੇ ਲਈ ਜਾ ਰਿਹਾ, ਉਸ ਦੇ ਕੋਲ ਵਿਆਹ ਦਾ ਕੋਈ ਕਾਰਡ ਹੈ, ਉਹ ਦਿਖਾ ਕੇ ਉਹ ਜਾ ਸਕਦਾ, ਉਸ ਨੂੰ ਨਹੀਂ ਰੋਕਿਆ ਜਾਵੇਗਾ।
ਨਾਲ ਹੀ ਖਾਸ ਤੌਰ ਤੇ ਕਿਉਂਕਿ ਰੂਟੀਨ ਦੇ ਵਿੱਚ ਫਲਾਈਟਸ ਹੁੰਦੀਆਂ ਨੇ ਲੋਕਾਂ ਦੀਆਂ ਜੋ ਕਿ ਵਿਦੇਸ਼ ਦੇ ਵਿੱਚ ਜਾਂਦੇ ਨੇ, ਕੋਈ ਏਅਰਪੋਰਟ ਜਾਣਾ ਚਾਹੁੰਦਾ ਤਾਂ ਉਸ ਨੂੰ ਵੀ ਰੋਕਿਆ ਜਾਵੇਗਾ। ਕਿਸੇ ਨੌਜਵਾਨ ਦੀ ਕਿਸੇ ਨੌਕਰੀ ਵਾਸਤੇ ਇੰਟਰਵਿਊ ਆ ਤਾਂ ਉਸ ਨੂੰ ਵੀ ਇਸ ਤੋਂ ਛੋਟ ਹੋਵੇਗੀ। ਜਿਹੜੀਆਂ ਸੇਵਾਵਾਂ ਤੇ ਅਸਰ ਨਹੀਂ ਪਵੇਗਾ, ਉਹ ਵੀ ਅਸੀਂ ਨਾਲ ਹੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਰਹੇ ਹਾਂ। ਐਮਰਜੈਂਸੀ ਜਿਹੜੀਆਂ ਵੀ ਸੇਵਾਵਾਂ ਨੇ ਉਹ ਬਹਾਲ ਹੋਣਗੀਆਂ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਵੀ ਰੁਕਾਵਟ ਨਹੀਂ ਹੋਵੇਗੀ। ਪਰ ਇਸ ਤੋਂ ਇਲਾਵਾ ਜਿਹੜੀਆਂ ਜਿਹੜੀਆਂ ਸੇਵਾਵਾਂ ਦਾ ਅਸੀਂ ਜ਼ਿਕਰ ਕੀਤਾ ਹੈ, ਜੋ ਸਿੱਧੇ ਤੌਰ ਤੇ ਲੋਕਾਂ ਦਾ ਵਾਹ ਵਾਸਤਾ ਜਿਨ੍ਹਾਂ ਚੀਜ਼ਾਂ ਦੇ ਨਾਲ ਰਹਿੰਦਾ, ਤੇ ਉਸ ਤੋਂ ਜ਼ਰੂਰ ਤੁਹਾਨੂੰ ਗੁਰੇਜ਼ ਕਰਨਾ ਹੋਵੇਗਾ। ਤੇ ਕੁੱਲ ਮਿਲਾ ਕੇ ਇਹੀ ਕਹਾਂਗੇ ਕਿ ਜੇਕਰ ਤੁਹਾਨੂੰ ਕੋਈ ਬਹੁਤ ਜ਼ਰੂਰੀ ਕੰਮ ਨਹੀਂ ਹੈ, ਕੋਈ ਐਮਰਜੈਂਸੀ ਨਹੀਂ ਹੈ, ਤਾਂ ਕੱਲ੍ਹ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਘਰਾਂ ਚੋਂ ਬਾਹਰ ਨਿਕਲਣ ਤੋਂ ਗੁਰੇਜ਼ ਕੀਤਾ ਜਾਵੇ। ਜੇਕਰ ਤੁਸੀਂ ਕਿਤੇ ਜਾਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
सरकार और वर्सेस किसान मजदूर डेमोक्रेसी के तरीके से अपनी बात को मनवाने के लिए पिछले पिछले तेरह फरवरी से आंदोलनरत हैं। और हमारी मांग क्या है, जो पहले मानी हुई थी भी एम एस पी लीगल गारंटी कानून बनाएंगे, किसान मजदूर की कर्ज माफी करेंगे, फसली बीमा योजना लागू करेंगे, देश के मजदूर को दो सौ दिन नरेगा और अच्छी दिहाड़ी देंगे। ये ये बारह मांगे हैं हमारी जिसके ऊपर हम बोल रहे हैं। और शहीद शुभकरण सिंह जी जिनके खून से केंद्र ने हाथ रंगे हुए हैं, उनका इंसाफ भी मांग रहे हैं। उनकी जान की किसी को परवाह नहीं, ना किसी अदालत को परवाह है। अब इस तरह का सिनेरियो बन रहा है कि जैसे जगजीत सिंह dallewal की जान की सुप्रीम कोर्ट को बहुत फिक्र है। अगर फिक्र है तो केंद्र को निर्देश दे दीजिए, केंद्र को बोलिए। और इसी के साथ साथ जो कल का पंजाब बंद है, जिस तरह से पूरे पंजाबियों ने, हर एक संस्थाओं ने हमें सपोर्ट किया, उसका धन्यवाद। हम जरूरी अनुरोध करेंगे जनता से, जो भी आज और रात रात जहां भी आना जाना चा, जरूरी चाहता उसे चले जाना चाहिए। कल सुबह सात से लेकर चार बजे तक मुकम्मल बंद रहेगा। उसमें इमरजेंसी सेवाएं हम लोग बहाल रखेंगे, जैसे मेडिकल की सेवा, कोई डेड बॉडी हो, इसी के साथ साथ बाराती का कोई कार्यक्रम बारात का हो, कोई इंटरव्यू वगैरह हो, कोई एयरपोर्ट की इमरजेंसी सेवाएं, और हम लोग हर हाल में उसको बहाल रखा जाएगा। और मुकम्मल बंद का आह्वान जितने भी पंजाबी है, जहां जहां रेल जाम होगी, जहां जहां रोड जाम होगी, उसके लिए हम कहते हैं लाखों का लाखों की तादाद में आप रोड और रेल पर आइए और इस मोर्चे को सफल कीजिए। शंभू स्टेशन के ऊपर भी रेल रुकेगी। इसी तरह से जो ऐशर चौक है जो मोहाली में है, वहां रेल और रोड लगती है, वहां पर भी जाम रहेगा। और मैं खुद गोल्डन गेट पर मौजूद रहूंगा, अमृतसर में जो गोल्डन गेट है। इस तरह से सैकड़ों जगहों के ऊपर रेल अथवा रोड आवाजाही जाम रहेगी।
ਤਾਂ ਉੱਥੇ ਕੱਲ੍ਹ ਦੇ ਪੰਜਾਬ ਬੰਦ ਨੂੰ ਪੰਜਾਬ ਵਪਾਰ ਮੰਡਲ ਨੇ ਆਪਣਾ ਸਮਰਥਨ ਦਿੱਤਾ ਹੈ, ਪਰ ਨਾਲ ਹੀ ਉਹਨਾਂ ਕਿਹਾ ਕਿ ਰੋਜ਼-ਰੋਜ਼ ਦੇ ਬੰਦ ਦੇ ਨਾਲ ਵਪਾਰੀ ਤੇ ਆਮ ਲੋਕ ਪਰੇਸ਼ਾਨ ਹੁੰਦੇ ਨੇ, ਪਰ dallewal ਸਾਹਿਬ ਦਾ ਮਾਣ ਕਰਦਿਆਂ ਉਹ ਇਸ ਬੰਦ ਨੂੰ ਮਜਬੂਰੀ ਦੇ ਵਿੱਚ ਸਮਰਥਨ ਦੇ ਰਹੇ ਨੇ।
ਐਗਰੀ ਨੇ ਸਿਰਫ ਐਗਰੀ ਇਸ ਕਰਕੇ ਹੈ ਕਿ dallewal ਸਾਹਿਬ ਦੀ ਸਿਹਤ ਨੂੰ ਦੇਖ ਕੇ ਉਹ ਨਹੀਂ ਚਾਹੁੰਦੇ ਕਿ ਇਹੋ ਜਿਹਾ ਬੰਦਾ, ਇਹੋ ਜਿਹਾ ਲੀਡਰ ਸਾਡੇ ਹੱਥੋਂ ਜਾਵੇ। ਪਰ ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ, ਤਾਂ ਮੈਂ ਕਹੂੰਗਾ ਕਿ ਇੱਥੇ ਚਾਹੇ ਪੰਜਾਬ ਸਰਕਾਰ ਹੋਵੇ ਤੇ ਚਾਹੇ ਸੈਂਟਰ ਸਰਕਾਰ ਹੋਵੇ, ਦੋਨਾਂ ਦੀ ਇੰਨੀ ਜ਼ਬਰਦਸਤ ਅਸੀਂ ਨਿਖੇਧੀ ਕਰਦੇ ਹਾਂ ਕਿ ਇਹਨਾਂ ਲੋਕਾਂ ਨੇ ਇਹ ਮਤਲਬ ਦੇਖੋ, ਕੋਈ ਚੀਜ਼ ਦਾ, ਹਰ ਚੀਜ਼ ਦਾ ਹੱਲ ਹੁੰਦਾ। ਮੇਰੀ ਖਿਆਲ ਤਿੰਨ ਚਾਰ ਸਾਲਾਂ ਤੋਂ ਮੈਂ ਦਿੱਲੀ ਵੀ ਜਾ ਕੇ ਆਇਆ, ਦਿੱਲੀ ਮੋਰਚੇ ਤੇ ਵੀ ਅਸੀਂ ਤਿੰਨ ਚਾਰ ਦਿਨ ਲਾ ਕੇ ਆਏ ਸੀਗੇ। ਉਹਨਾਂ ਦਿਨਾਂ ਤੋਂ ਲੈ ਕੇ ਅੱਜ ਤੱਕ ਦੇਖੋ ਕਿ ਹੱਲ ਕੱਢਣਾ ਤੁਸੀਂ ਘਰੇ ਬੈਠ ਕੇ ਜਦੋਂ ਮਰਜ਼ੀ ਕਿਸੇ ਵੀ ਚੀਜ਼ ਦਾ ਹੱਲ ਨਿਕਲ ਜਾਂਦਾ, ਕੋਈ ਵੀ ਐਸੀ ਦੁਨੀਆ ਤੇ ਚੀਜ਼ ਨਹੀਂ ਬਣੀ ਜਿਹਦਾ ਹੱਲ ਨਾ ਨਿਕਲੇ। ਪਰ ਇਹ ਚੀਜ਼ਾਂ ਦੇ ਨਾਲ ਦੇਖੋ ਇਕੱਲੇ ਕਿਸਾਨ ਨਹੀਂ ਖਰਾਬ ਹੋ ਰਹੇ, ਕੱਲ੍ਹ ਉਹਨਾਂ ਦੇ ਨਾਲ ਤੁਸੀਂ ਦੇਖੋ ਕੱਲ੍ਹ ਜਿਹੜਾ ਬੰਦ ਹੋਊਗਾ, ਕਿਸੇ ਦੇ ਘਰੇ ਕੋਈ ਵਿਆਹ ਦਾ ਪ੍ਰੋਗਰਾਮ ਹੈ, ਕਿਸੇ ਦੇ ਘਰੇ ਗਮੀ ਦਾ ਪ੍ਰੋਗਰਾਮ ਹੈ, ਕਿਸੇ ਦੀ ਦੁਕਾਨ ਦਾ ਮਹੂਰਤ ਹੈ ਤੇ ਕਿਸੇ ਦੀ ਫੈਕਟਰੀ ਦਾ ਮਹੂਰਤ ਹੈ, ਕਿਸੇ ਨੇ ਕਿਸੇ ਪਾਸੇ ਜ਼ਰੂਰੀ ਜਾਣਾ ਹੈ। ਹਰ ਚੀਜ਼ ਨੂੰ ਦੇਖਦੇ ਹੋਏ ਅੱਜ ਦਾ ਜਿਹੜਾ ਕੱਲ੍ਹ ਜਿਹੜਾ ਆਉਣ ਵਾਲਾ ਤੀਹ ਤਰੀਕ ਦਾ ਬੰਦ ਹੈ ਨਾ ਜੀ, ਉਹਦੇ ਵਿੱਚ ਦੇਖੋ ਖੁਸ਼ੀ ਨਾਲ ਤਾਂ ਕੋਈ ਵੀ ਨਹੀਂ ਆਊਗਾ। ਜੇ ਮੈਂ ਕਹਿੰਦਾ ਕੱਲ੍ਹ ਨੂੰ ਕੋਈ ਕਿਸੇ ਤਰ੍ਹਾਂ ਦੀ ਹੋਰ ਕੋਈ ਹੜਤਾਲ ਹੁੰਦੀ ਤਾਂ ਸਾਡੇ ਵਪਾਰ ਮੰਡਲ ਨੇ ਟੋਟਲੀ ਇਹਨਾਂ ਦੀ ਨਿਖੇਧੀ ਕਰ ਦੇਣੀ ਸੀ। ਅਸੀਂ ਕਿਸੇ ਕਿਸਮ ਦੀ ਇਹਨਾਂ ਦੀ ਹਾਂ ਨਹੀਂ ਕਰਦੇ ਸੀਗੇ, ਲੇਕਿਨ ਇਸ ਤਰ੍ਹਾਂ ਦੇ ਇਹੋ ਜਿਹੀ ਮਜਬੂਰੀਆਂ ਨੂੰ ਦੇਖਦੇ ਹੋਏ ਸਾਨੂੰ ਅੱਜ ਇਹ ਉਹ ਕਹਿੰਦੇ ਨਾ ਹੱਥ ਖੜੇ ਆ ਸਾਡੇ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਜਿਹੜਾ ਯਾਰ ਇੱਕ ਸਾਡੇ ਬਜ਼ੁਰਗ ਹੈ ਸਾਡੇ, ਇਹੋ ਜਿਹਾ ਭਰਾ ਸਾਡਾ ਸਾਡੇ ਹੱਥੋਂ ਜਾਵੇ। ਅਸੀਂ ਸਰਕਾਰਾਂ ਨੂੰ ਦੋਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੀਹ ਤਰੀਕ ਦੇ ਬੰਦ ਤੋਂ ਵੀ ਤੁਸੀਂ ਵੇਟ ਕਾਹਦੀ ਕਰ ਰਹੇ ਹੋ ਯਾਰ? ਤੁਸੀਂ ਰੋਜ਼ ਉਹਨਾਂ ਦੀਆਂ ਰਿਪੋਰਟਾਂ ਮੰਗਾਈ ਜਾਂਦੇ ਹੋ, ਕਿਹੜੀ ਚੀਜ਼ ਦੀ ਵੇਟ ਕਰ ਰਹੇ ਹੋ ਤੁਸੀਂ? ਇੱਕ ਚੀਜ਼ ਦਾ ਇਹ ਤਾਂ ਕਲੀਅਰ ਕਰ ਦਿਓ ਨਾ।